ਰੇਲ ਗੱਡੀ ਦੇ ਇੰਜਣ ਵਾਂਗੂ ਝਟਕੇ ਵੱਜੀ ਜਾਏ, ਰੇਲ ਗੱਡੀ ਦੇ ਇੰਜਣ ਵਾਂਗੂ ਝਟਕੇ ਵੱਜੀ ਜਾਂਦੇ ਆਏ।
ਆਪਦੇ ਪਰਿਵਾਰ ਚੋਂ ਤਲਾਕ ਲਿਆ ਹੋਵੇ ਤੇ ਦੂਜੇ ਬੰਦੇ ਨਾਲ ਕੋਈ ਗੱਲਬਾਤ ਹੋਵੇ ਤੇ ਪੁੱਠਾ ਪੈ ਗਿਆ ਕੰਮ। ਕਹਿੰਦਾ ਸਹਾਰਾ ਲਾ ਕੇ ਪਿੱਛੇ ਹਟਿਆ, ਕੌਣ ਆ?
ਉਹਦਾ ਤਲਾਕ ਹੋ ਗਿਆ ਤੇ ਦੂਜੇ ਪਾਸੇ।
ਕਿਉਂ ਨਹੀਂ ਉੱਠਦੇ? ਜੇ ਮੇਰੇ ਤੇ ਦਮ ਹੋਇਆ ਤਾਂ ਮੈਂ ਬਾਂਹ ਤੋਂ ਫੜ ਕੇ ਠੱਕ ਲਿਆਉਂਗਾ। ਫਕੀਰ ਨਾ ਜਾਣੀ ਮੈਨੂੰ। ਐਵੇਂ ਨਹੀਂ ਮੈਂ ਜੋੜੇ ਜੋੜੇ ਸਿਗਰਟਾਂ ਨਹੀਂ ਪੀਂਦਾ।
ਸਾਧਾਂ ਦਿਆਂ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ। ਸਾਧਾਂ ਦਿਆਂ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ। ਸਾਧਾਂ ਦਿਆਂ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ।
ਤੇ ਕੀ ਰੌਲਾ? ਆਹੀ ਰੌਲਾ?
ਹਾਂਜੀ ਬਾਬੇ।
ਇੱਕ ਪਾਸੋਂ ਉੱਜੜ ਗਏ।
ਇੱਕ ਪਾਸੇ ਤਾਂ ਉੱਜੜੇ ਵੇ ਆ ਆਪਾਂ।
ਤੇ ਫਿਰ ਮੈਂ ਅੰਗਰੇਜ਼ੀ ਬੋਲੀ ਜਾਂਦਾ।
ਤੁਸੀਂ ਤਲਾਕ ਦਾ ਕਿਹਾ ਵੀ ਤਲਾਕ ਨਹੀਂ ਹੋਇਆ। ਤਲਾਕ ਦਾ ਕਹਿੰਦੇ ਨਾ ਤੁਸੀਂ।
ਕਿਵੇਂ?
ਤਲਾਕ ਦਾ ਕਿਹਾ ਨਾ ਤੁਸੀਂ, ਤਲਾਕ ਨਹੀਂ ਹੋਇਆ।
ਵੀ ਤਲਾਕ ਨਹੀਂ ਹੋਇਆ ਪੁੱਤ, ਤਲਾਕਾਂ ਤੇ ਗੱਲ ਆ ਇਹ। ਕੇਸ ਕੂਸ ਚੱਲਦਾ ਸੀ?
ਨਹੀਂ ਬਾਬਾ, ਕੇਸ ਕੋਈ ਨਹੀਂ ਚੱਲਿਆ।
ਹੈਂ?
ਕੇਸ ਨਹੀਂ ਚੱਲਿਆ।
ਅੱਛਾ, ਨਹੀਂ।
ਕੇਸ ਨਹੀਂ ਚੱਲਿਆ।
ਕੇਸ ਨਹੀਂ ਚੱਲਿਆ?
ਨਹੀਂ ਚੱਲਿਆ।
ਅੱਛਾ, ਕਿਸੇ ਨੇ ਮੋਢਾ ਲਾਇਆ ਸੀ?
ਸੱਸ ਸਹੁਰੇ ਦੇ ਲਾਇਆ ਵਾ।
ਸੱਸ ਸਹੁਰੇ ਦਾ ਲਾਇਆ?
ਹਾਂ।
ਫਕੀਰ ਮੈਨੂੰ ਉਹ ਦੂਜਾ ਕੰਮ ਕਰਦਾ ਪਿਆ, ਕਹਿੰਦਾ ਕਿਸੇ ਬੰਦੇ ਨੇ ਮੋਢਾ ਲਾਇਆ ਸੀ। ਮੇਰੇ ਕੋਲ ਸੱਚ ਬੋਲਣਾ ਪੁੱਤ।
ਸੱਸ ਸਹੁਰੇ ਨੇ ਸਿਰ ਧਰਿਆ ਵਾ ਬਾਬਾ।
ਅੱਛਾ, ਸਿਰ ਧਰਿਆ ਸੀ। ਪਰ ਗੱਲ ਤਾਂ ਉੱਥੇ ਹੀ ਆਈ।
ਇਹ ਤਲਾਕ
ਤੇ ਕਹਿੰਦਾ ਪਿੱਛੇ ਹਟ ਗਿਆ ਬੰਦਾ। ਆਈ ਆ?
ਆਹੀ ਲੱਗਦਾ।
ਨਹੀਂ ਲੱਗਦਾ ਨਹੀਂ ਪੁੱਤ, ਬੋਲਣਾ ਪਊਗਾ। ਹਾਂ?
ਲੱਗਦਾ, ਸ਼ੱਕ ਪੈਂਦਾ ਬਾਬਾ, ਮੈਂ ਹਾਂ, ਇਹੀ ਪੁੱਛਦੀ ਆ ਵੀ ਹਟ
ਵੀ ਪਿੱਛੇ ਹਟਦਾ? ਆਈ ਆ? ਮੈਂ ਹੁਣ ਮੂੰਹ ਤੇ ਪੱਲਾ ਕਰ ਦਿੰਦਾ। ਆ ਤੇ ਮੂੰਹ ਤੇ ਲਾਇਆ। ਐ ਪੱਲਾ ਲੈ ਲੈ ਮੂੰਹ ਤੇ।
ਸਾਧਾਂ ਦਿਆਂ ਮੁੰਡਿਆ ਵੇ, ਤੇਰੇ ਨਾਲ ਕਾਲਕਾ ਮਾਈ।
ਦੇਖ ਪੁੱਤ, ਮੇਰੇ ਧੀਆਂ ਦੇ ਥਾਂ ਤੇ ਤੂੰ ਤੇ ਇਕਲੌਤੇ ਚ, ਮੈਨੂੰ ਨਹੀਂ ਪਤਾ ਵੱਡੀਆਂ ਕਿ ਛੋਟੀਆਂ, ਠੀਕ ਆ? ਤੇ ਮੇਰੀਆਂ ਧੀਆਂ ਵੀ ਆ ਤੇ ਮੇਰੇ ਮਾਵਾਂ ਦੇ ਥਾਂ ਤੇ ਵੀ ਆ, ਠੀਕ ਆ? ਜਿੰਨੀ ਗੱਲ ਹੋਵੇ ਸਾਫ਼, ਓਨੀ ਮੇਰੀ ਧੀ ਦੱਸਣੀ ਆ।
ਹਾਂਜੀ, ਹਾਂਜੀ ਬਾਬਾ ਜੀ।
ਕੀ ਬਾਬਾ ਕਹਿੰਦਾ, ਸਿਰ ਧਰਾਤਾ, ਸਭ ਕੁਝ ਕਰਤਾ, ਕਹਿੰਦਾ ਬੱਚੇ ਤਿੱਕਰ ਵੀ ਆਉਣ ਤਿੱਕਰ ਕੰਮ ਕਰਤਾ।
ਕਰਤਾ ਬਾਬਾ।
ਕਰਤਾ? ਜਿੱਥੇ ਕਿਹਾ ਉੱਥੇ ਕਰਤਾ ਸਭ ਕੁਝ।
ਹਾਂ, ਉੱਥੇ ਕਰਿਆ।
ਕਰਤਾ। ਕਹਿੰਦਾ ਕੋਈ ਇਹੋ ਜਿਹਾ ਟਾਈਮ ਸੀ।
ਹਾਂਜੀ।
ਕਹਿੰਦਾ ਕੋਈ ਇਹੋ ਜਿਹਾ ਟਾਈਮ ਸੀ, ਜੇ ਆਖ ਦਿੰਦੇ ਸੀ ਇੱਥੇ 10 ਲੱਖ ਚਾਹੀਦਾ ਤਾਂ ਉੱਥੇ ਮਿਲਦਾ ਸੀ।
ਆਈਂ ਸੀ ਬਾਬਾ।
ਹੈਂ?
ਆਈਂ ਆ।
ਤੇ ਹੁਣ ਮੇਰੇ ਵਾਂਗੂ ਸਿਆਣਦਾ ਹੀ ਨਹੀਂ ਕੋਈ।
ਆਈਂ ਆ ਬਾਬਾ।
ਹੈਂ?
ਆਈਂ ਆ।
ਮੈਨੂੰ ਵੀ। ਕੀ ਕਹਿੰਦਾ ਫਕੀਰ? ਕਹਿੰਦਾ ਪੁੱਤ, ਬੋਲਣਾ ਸੱਚ ਪੈਣਾ।
ਸੱਚ ਹੀ ਬੋਲੂੰਗੀ।
ਗੱਲ ਸੱਚ ਹੈ?
ਸੱਚ ਹੀ ਬੋਲੂੰਗੀ।
ਕਹਿੰਦਾ ਜੇ ਹੁਣ 20 ਮੰਗੀਦਾ ਤਾਂ ਪੰਜ ਨੂੰ ਕਹਿ ਦਿੰਦੇ, ਪੰਜ ਲੈਣਾ ਤੇ ਲੈ ਲਓ।
ਆਈਂ ਕਹਿ ਦਿੰਦਾ।
ਆਇਆ? ਮੇਰੇ ਨਾਲ ਵੀ ਇਹੀ ਕਰਦੀ ਤੇਰੀ ਬੀਬੀ।
ਓ ਕੜ ਕੜ ਕਰਦੀ ਕਾਲਕਾ ਤੇ ਫੜ ਫੜ ਕਰਨ ਮਸਾਣ।
ਕੜ ਕੜ ਕਰਦੀ ਕਾਲਕਾ ਤੇ ਫੜ ਫੜ ਕਰਨ ਮਸਾਣ।
ਕਰੇ ਦੀ ਟਿੱਕਰੀ ਵਾ ਬੈਠੀ ਵੱਲ ਮੈਦਾਨ। ਏ ਆ ਮੈਂ ਉਹ ਮੈਂ ਲੈ ਲਿਆ, ਮੇਰੇ ਸਾਹ ਦਾ ਨਾਲ ਜੋੜ ਲਾਈ। ਸਾਹ ਦੇ ਮੁੰਡਿਆਂ ਵੇ,
ਤੇਰੇ ਨਾਲ ਕਾਲਕਾ ਮਾਈ, ਸਾਹ ਦੇ ਮੁੰਡਿਆਂ ਵੇ, ਤੇਰੇ ਨਾਲ ਕਾਲਕਾ ਮਾਈ। ਇਹ ਚੀਜ਼ ਨੂੰ ਬੇਇੱਜ਼ਤੀ ਮਹਿਸੂਸ ਕਰੇਂਗੀ ਕਿ ਭਲਾ ਕਰਾਉਣਾ ਪੁੱਤ?
ਹਾਂਜੀ ਬਾਬਾ।
ਇਸ ਚੀਜ਼ ਨੂੰ ਬੇਇੱਜ਼ਤੀ ਮਹਿਸੂਸ ਕਰੇਂਗੀ ਕਿ ਭਲਾ ਹੋ ਜੇ?
ਭਲਾ ਹੀ ਹੋਵੇ ਬਾਬਾ, ਬੇਇੱਜ਼ਤੀ।
ਭਲਾ ਹੋਵੇ। ਕੀ ਕਹਿੰਦਾ? ਇਹ ਗੱਲ ਤਾਂ ਇੱਕ ਦਿਨ ਤੇ ਉੱਥੇ ਸਦਾ ਵਰਤਣਾ।
ਹਾਂਜੀ।
ਵਰਤਣਾ। ਜਿੰਨੀ ਕੁ ਗੱਲ ਮੈਂ ਪੁੱਛਾਂ, ਸੱਚ ਹੋਵੇ।
ਹਾਂਜੀ, ਹਾਂਜੀ।
ਓਨੀ ਦੱਸੀ।
ਓਨੀ ਦੱਸੂ।
ਕਹਿੰਦਾ ਕਿਤੇ ਜਿਹੜਾ ਸਿਰ ਧਰਿਆ ਪੁੱਤ, ਕਹਿੰਦਾ ਕੰਡਾ ਨਹੀਂ ਵੱਜਣ ਦਿੰਦਾ ਸੀ।
ਨਹੀਂ ਵੱਜਦਾ।
ਅੱਜ ਕਹਿੰਦਾ ਭਾਵੇਂ ਤੰਗਲੀ ਟੱਪ ਜੇ ਪਾਰ।
ਕਦੇ ਕਦੇ ਐਂ ਹੋ ਜਾਂਦਾ ਬਾਬਾ।
ਆਈਂ ਆ?
ਕਦੇ ਕਦੇ ਐਂ।
ਕਹਿੰਦਾ ਲੜਾਈ ਕਿਹਦੀ ਹੁੰਦੀ ਫੋਨ ਤੇ?
ਨਹੀਂ, ਅਸੀਂ ਲੜ ਪੈਂਦੇ ਹਾਂ।
ਅਸੀਂ ਵੀ ਲੜਦੇ ਹਾਂ।
ਓ ਕਾਲੀਆਂ ਬਿੰਦੀਆਂ ਕਾਲਾ ਬਾਣਾ ਲਾਵਾਂ ਤੇਰੇ ਮਹਿੰਦੀ। ਕਾਲੀਆਂ ਬਿੰਦੀਆਂ ਕਾਲਾ ਬਾਣਾ ਲਾਵਾਂ ਤੇਰੇ ਮਹਿੰਦੀ।
ਮੇਰੀ ਆ ਤੇ ਲਾਜ ਮੇਰੀ ਤਾਂ ਰਹਿੰਦੀ। ਤੇਰੀਆਂ ਮੈਂ ਓਟਾਂ ਮੈਂ ਲੈ ਲਿਆ, ਤੇਰੇ ਰੈਪਾਂ ਨਾਲ ਰਲਾਈ। ਰਾਜਾਂ ਦੇ ਮੁੰਡਿਆਂ ਵੇ, ਤੇਰੇ ਨਾਲ ਕਾਨਾ ਆਈ। ਰਾਜਾਂ ਦੇ ਮੁੰਡਿਆਂ ਵੇ, ਤੇਰੇ ਨਾਲ ਕਾਨਾ ਆਈ।
ਕਹਿੰਦਾ ਪੁੱਤ, ਕਹਿੰਦਾ ਤੁਹਾਡੇ ਚੋਂ ਹੱਦ ਤੋਂ ਜ਼ਿਆਦਾ ਬਿਮਾਰ ਕੌਣ ਰਹਿਣ ਲੱਗ ਗਿਆ ਸੀ?
ਬਿਮਾਰ ਹੋ ਕਿਵੇਂ ਵੀ?
ਢਿੱਲਾ ਮਿੱਸਾ।
ਢਿੱਲੀ ਮਿੱਸੀ ਤਾਂ ਮੈਂ ਹੀ ਰਹਿੰਦੀ ਹਾਂ।
ਤੂੰ ਰਹਿੰਦੀ ਆ?
ਮੈਂ ਹੀ ਰਹਿੰਦੀ ਹਾਂ।
ਕਹਿੰਦਾ ਸੱਤ ਸੱਤ ਵਾਰੀ ਦਿਹਾੜੀ ਚ ਫੋਨ ਕਰਕੇ ਪੁੱਛਣਾ, ਤੇਰਾ ਕੋਈ ਦੁਖੀ ਤਾਂ ਨਹੀਂ ਜਾਂਦਾ?
ਆਈਂ ਪੁੱਛਦਾ।
ਪੁੱਛਦਾ ਸੀ?
ਆਈਂ ਪੁੱਛਦਾ।
ਅੱਜ ਕਹਿੰਦਾ ਪਾਣੀ 'ਚ ਸਿਰ ਫਸਾ ਕੇ ਮਰ ਜਾ ਕੁੜੀਏ, ਤੈਨੂੰ ਤਾਂ ਵੀ ਨਹੀਂ ਪੁੱਛਦਾ ਵੀ ਹੈ ਕੀ ਹੈ ਕਿ।
ਆਈਂ ਕਰਦਾ ਬਾਬਾ, ਮਰਜ਼ੀ ਜੀ ਕਰਦਾ ਫਿਰ ਆਉਣਾ ਆਪਦੀ।
ਸੱਚ ਹੈ?
ਆਈਂ ਕਰਦਾ।
ਫਿਰ ਪੁੱਤ, ਤੈਨੂੰ ਪਤਾ ਬਾਪੂ ਕਿਹੜਾ ਡੀਜ਼ਲ ਤੇ ਚੱਲਦਾ, ਪਹਿਲਾਂ ਹੀ ਉੱਠ ਖੜਦਾ।
ਬਾਬਾ, ਫਿਰ ਉਹ ਤਲਾਕ ਵਾਲਾ ਜਿਹੜਾ ਕਿਹਾ ਸੀ ਨਾ, ਉਹ ਫਿਰ ਮੇਰਾ।
ਅੱਛਾ, ਤੂੰ ਇਹ ਵੀ ਤਲਾਕ ਦਾ ਵੀ ਨਿਬੇੜ ਦਿੰਦਾ ਮੈਂ। ਅੱਛਾ ਪੁੱਤ, ਤੂੰ ਦੂਜੇ ਥਾਂ ਤੇ ਸੀ?
ਹਾਂਜੀ।
ਹੈਂ? ਉਹਦੇ ਨਾਲ ਕੋਈ ਝਗੜਾ ਪੈ ਗਿਆ ਸੀ?
ਉਹ ਵੀ ਨਸ਼ੇ ਪੱਤੇ ਕਰਦਾ ਸੀ।
ਕਿਵੇਂ ਵੀ ਕਰਦਾ ਸੀ?
ਹਾਂਜੀ।
ਨਸ਼ੇ ਪੱਤੇ ਕਰਦਾ ਪੁੱਤ, ਚਾਹੇ ਕੁਛ ਵੀ ਕਰਦਾ, ਚਾਹੇ ਗੋਲੀ ਮਾਰਦਾ ਸੀ।
ਹਾਂਜੀ, ਹਾਂਜੀ।
ਅੱਛਾ, ਝਗੜਾ ਹੀ ਬਣ ਗਿਆ ਸੀ ਉਹਦੇ ਨਾਲ, ਕੁੰਡੀ ਚ ਕੁੰਡੀ ਫਸ ਗਈ, ਤਲਾਕ ਵਾਲੀ। ਹੈਂ? ਆਈਂ ਕਿਹਾ ਪੁੱਤ? ਗਲਤ ਕਿਹਾ ਤੁਸੀਂ, ਤੁਹਾਡਾ ਛਿੱਤਰ ਮੇਰਾ ਸਿਰ। ਹੈਂ? ਫਕੀਰ ਕਹਿੰਦਾ, ਸਾਰੇ ਪਾਸੋਂ ਫੱਟ ਠੱਡ ਕੇ ਕਹਿੰਦਾ ਵਿਚਾਲੇ ਲਿਆ ਕੇ ਠੱਲਤਾ, ਤੇ ਨਾ ਉਸ ਪਾਸੇ ਤੇ ਨਾ ਉਸ ਪਾਸੇ।
ਬਾਬਾ, ਮੈਂ ਇਹੀ ਪੁੱਛਦੀ ਆ ਵੀ ਮੇਰੇ ਵੀ ਪਹਿਲਾਂ ਘਰ।
ਉਹ ਤੇਰੀ ਗੱਲ, ਤੇਰੇ ਮੂੰਹ ਦੀ ਗੱਲ ਬਾਅਦ ਚ ਮੈਨੂੰ ਦੱਸਣੀ ਆ, ਪਰ ਮੇਰੀਆਂ ਸੁਣਨੀਆਂ ਪਹਿਲਾਂ। ਮੈਨੂੰ ਕਿਸੇ ਦੀ ਗੱਲ ਨਹੀਂ ਸੁਣਦੀ, ਮੈਨੂੰ ਆਪਦੀਆਂ ਸੁਣਦੀਆਂ।
ਹਾਂਜੀ, ਹਾਂਜੀ।
ਕਿਉਂ ਬਾਈ? ਫਕੀਰ ਕਹਿੰਦਾ, ਬੱਚੀਆਂ ਤੇਰੇ ਚਾਰ ਆ ਕਿ ਪੰਜ?
ਚਾਰ।
ਚਾਰ?
ਚਾਰ, ਤਿੰਨ ਆ ਜੀ।
ਤਿੰਨ?
ਇੱਕ ਮੁੰਡਾ।
ਮੁੰਡਾ ਤੇ ਕਿੰਨੇ ਹੋ ਗਏ? ਚਾਰ। ਕਹਿੰਦਾ ਬੱਚੀਆਂ ਵਿਆਹੀਆਂ?
ਵਿਆਹੀਆਂ ਹੋ।
ਕਹਿੰਦਾ ਜਿੱਥੇ ਕਿਹਾ ਤੂੰ ਨਹੀਂ ਵੇਖਿਆ ਵੀ ਖੂਹ ਆ ਕਿ ਖਾਤਾ?
ਨਾ, ਆਪਦੀ ਮਰਜ਼ੀ ਨਾਲ ਕੀਤਾ ਉਹਨੇ।
ਆਪਦੇ ਪਰਿਵਾਰ ਚ, ਆਪਦੇ ਧਿਆਨ ਚ ਵਿਆਹੀਆਂ?
ਆਪਦੇ ਧਿਆਨ।
ਅੱਛਾ, ਤੇ ਤੇਰੇ ਮਨ ਚ ਇਹ ਗੱਲ ਵੱਜ ਜਾਂਦੀ ਆ ਵੀ ਬਾਬਾ ਸਾਰਿਆਂ ਨੂੰ ਮੈਂ ਮੰਨੀ ਵੀ ਜਾਂਦੀ ਆ। ਕੰਜਰਾ ਕੌਣ ਕਹਿੰਦੇ ਤੁਹਾਡੇ ਚ ਦੇਵਤਿਆਂ ਨੂੰ?
ਨਹੀਂ ਬਾਬਾ, ਮੈਂ ਉਹ
ਕਹਿੰਦੇ ਕੰਜਰਾ, ਕੰਜਰੋ ਤੁਹਾਨੂੰ ਮੰਨੀ ਵੀ ਜਾਂਦੀ ਮੈਂ ਤਾਂ ਵੀ ਔਖੀ, ਕੌਣ ਕਹਿੰਦੀ?
ਨਹੀਂ, ਮੈਂ ਨਹੀਂ ਕਹਿੰਦੀ ਬਾਬਾ।
ਕੌਣ ਕਹਿੰਦੀ? ਸੱਚ ਦੱਸ।
ਨਹੀਂ ਬਾਬਾ, ਸਾਡੇ ਤੋਂ ਮੇਰਾ ਇੱਕ ਘਰ ਵਾਲਾ ਪਹਿਲਾਂ ਤਾਂ ਭਾਵੇਂ ਕਹਿੰਦਾ ਹੋਵੇ, ਪਰ ਮੈਂ ਨਹੀਂ ਕਹਿੰਦੀ।
ਅੱਛਾ, ਪਹਿਲਾਂ ਕਹਿੰਦੇ ਸੀ। ਫਕੀਰ ਕਹਿੰਦਾ, ਤੁਸੀਂ ਛੂਹ ਛੱਪ ਕਰਾ ਲਈ।
ਹਾਂਜੀ।
ਕਹਿੰਦਾ ਕਿਰਾਏ ਤੋਂ ਕਿ ਮਾੜਾ ਜਿਹਾ ਕੰਮ ਢਿੱਲਾ ਹੋ ਜਾਂਦਾ, ਫਿਰ ਕੰਮ ਉੱਥੇ ਦੀ ਉੱਥੇ ਹੋ ਜਾਂਦਾ।
ਉਦੋਂ ਬਾਅਦ ਤਾਂ ਚੱਲਿਆ ਹੀ ਨਹੀਂ ਬਾਬਾ ਕੰਮ ਮੇਰਾ ਸਹੀ।
ਚੱਲਿਆ ਨਹੀਂ? ਭਲਾ ਫਿਰ ਕਿਉਂ ਨਹੀਂ ਕਰਾਇਆ ਸੀ? ਚੱਲ, ਪਰ ਮੈਂ ਇੰਨੀ ਗੱਲ ਆ, ਅੱਗੇ ਤਾਂ ਲੈਂਦਾ ਸੀ 5 ਰੁਪਏ ਪੁੱਛਦੇ।